ਓਏ, ਇੱਧਰ ਅੱਗੇ ਆ, ਅੱਗੇ ਆ ਭੱਜ ਕੇ।
ਬੋਲਾ ਹੀ ਆ।
ਪਛਾਣ ਲਿਆ ਬੰਦਾ?
ਅੱਗੇ ਹੋ ਜਾ ਪੁੱਤ, ਅੱਗੇ ਹੋ ਜਾ, ਅੱਗੇ ਹੋ ਜਾ।
ਆ ਅੱਗੇ ਵਧਾ।
ਧਿਆਨ ਲੈ ਨਾ ਬੋਲੇ ਸਾਰਿਆਂ ਨੂੰ।
ਵੇਖੋ ਜੀ, ਸਾਰੇ ਪਿੰਡ ਨੇ ਪਛਾਣ ਲਿਆ।
ਵੇਖ ਲਓ ਕਿੰਨਾ ਫਰਕ ਹੁੰਦਾ ਕਿ ਨਹੀਂ।
ਮੈਂ ਨਾ ਬੜਾ ਕੇ ਸ਼ੁਕਰ ਆ ਆਪਦੇ ਘਰੇ ਇੰਨੇ ਸਾਲਾਂ ਬਾਅਦ ਆਇਆ ਕੋਈ।
ਵਾਹਿਗੁਰੂ ਦਿਖਾਏ। ਇੱਧਰ ਆ ਗਿਆ।
ਵਾਹ। ਚੁੱਪ ਮਤਾ, ਹੁਣ ਤਾਂ ਤੇਰੇ ਕੋਲੇ ਆ ਗਿਆ ਪੁੱਤ ਤੇਰਾ।
ਚੱਲ ਚੁੱਪ ਕਰ। ਮੈਂ ਤਾਂ ਉਹੀ ਆ ਬੇਟਾ ਆਪਣਾ।
ਹਾਂ, ਉਹੀ ਆ।
ਆ ਫੜ ਲੱਗਿਆ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇੱਥੇ ਬਿਠਾ ਲਓ ਮਾਤਾ, ਬਾਹਰ ਬਿਠਾ ਲਓ,
ਇੱਥੇ ਬਿਠਾਓ, ਇੱਥੇ
ਇੱਥੇ ਭਾਲ
ਇੱਥੇ ਬਾਹਰ ਬਿਠਾ ਲਓ।
ਬਾਹਰ ਬਿਠਾਓ,
ਇੱਥੇ।
ਹਾਂ, ਇਹ ਕੌਣ ਹੈ? ਇੱਧਰ ਆ, ਇੱਧਰ ਆ। ਕੌਣ ਵਾਏ?
ਇੱਧਰ ਮੂੰਹ ਕਰ ਪੁੱਤ।
ਇੱਧਰ ਨੂੰ ਝਾਕ ਬੁੱਲੇ, ਮੇਰੇ ਲਈ ਨੂੰ ਉੱਠ ਕੇ। ਬੁੱਲੇ ਝਾਕ ਓਏ।
ਇੱਧਰ ਕਰ ਮੂੰਹ।
ਹਾਂ,
ਕੌਣ ਵਾਏ?
ਇਹ ਮਾਤਾ ਕਿ ਦਾਦੀ ਹੈ ਇਹਦੀ?
ਮਾਤਾ, ਕਿੰਨਾ ਚਿਰ ਹੋ ਗਿਆ ਘਰੋਂ ਗਏ ਨੂੰ?
ਇਹਦੀ ਮੰਮੀ ਹੈ ਨਾ?
10 ਸਾਲ ਹੋ ਗਏ।
ਇਹਦੀ ਮੰਮੀ ਹੈ ਇਹਨਾਂ ਦੀ? ਅੱਛਾ
ਤੁਹਾਡਾ ਭਲਾ ਜੇ।
13 ਸਾਲ ਹੋ ਗਏ ਜੀ, 13 ਸਾਲ ਹੋ ਗਏ ਬਾਬਾ ਨੂੰ।
ਅੱਛਾ,
ਤੁਹਾਨੂੰ ਪਤਾ ਕਿੱਥੋਂ ਲੈ ਕੇ ਆਂਦਾ? ਇਹ ਗੁੱਜਰਾਂ ਤੋਂ ਮਾਤਾ ਛੁਡਾ ਕੇ ਲੈ ਕੇ ਆਂਦਾ, ਪਠਾਨਕੋਟ ਤੋਂ।
ਕੋਈ ਨਹੀਂ ਮਾਤਾ, ਕੋਈ ਨਹੀਂ, ਧੰਨਵਾਦ ਕਰੋ।
ਹਾਂਜੀ, ਮੈਂ ਤੁਹਾਡਾ ਬੜਾ ਧੰਨਵਾਦ ਕਰਦੀ।
ਹਾਂ,
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਸਾਡੀ ਤਾਂ ਡਿਊਟੀ ਆ ਇਹ।
ਗੁੱਜਰਾਂ ਨੇ ਰੱਖਿਆ ਸੀਗਾ, ਪੱਠੇ ਪਵਾਉਂਦੇ ਸੀ ਇਹਦੇ ਕੋਲੋਂ,
ਉਹਨਾਂ ਦਾ।
ਅੱਛਾ
ਠੀਕ ਹੈ ਜੀ, ਤੇ ਕੰਮ ਪੂਰਾ ਲੈਂਦੇ ਸੀ ਇਹਦੇ ਤੋਂ, ਤੇ ਸਰਕਾਰੀ ਮਾਸਟਰ ਸੀਗਾ। ਤੇ ਅੱਗੇ ਮੈਨੂੰ ਪਤਾ ਕੀ ਕਹਿੰਦਾ?
ਅੱਛਾ ਜੀ,
ਕਹਿੰਦਾ ਮੈਂ ਰੋਟੀ ਦਿੰਦਾ ਤਾਂ ਹੈਗਾ ਇਹਨੂੰ।
ਅੱਛਾ। ਦਿਨਾਂ ਤੇ ਤੂੰ ਜ਼ਿੰਮੇਵਾਰ ਕੌਣ ਇਹਦੇ?
ਟੋਪੀ ਟੂਪੀ
ਹੁਣ ਤਾਂ ਜ਼ਿੰਮੇਵਾਰ
ਟੋਪੀ ਪਵਾ ਕੇ ਤੈਨੂੰ ਮੁਸਲਮਾਨ ਬਣਾਇਆ ਸੀ ਉਹਨਾਂ ਨੇ ਆਪਦੇ ਵਰਗਾ।
ਚੱਲਾਂਗੇ ਆਪਾਂ ਉਹਦੇ ਕੋਲੋਂ।
ਚੱਕਰ ਲੈਣ, ਜ਼ਿੰਮੇਵਾਰੀ ਇਹਦੀ।
ਉਹਨੇ ਕਿਹਾ ਵੀ ਜਿੰਨਾ ਚਿਰ ਤੂੰ ਆਪਣਾ ਪੁੱਤਰ, ਸਾਡਾ ਪੁੱਤ ਰੱਖਿਆ, ਤੂੰ ਅੱਧਾ ਚਿਰ ਆਪਦਾ ਪੁੱਤ ਦੇ ਦੀ ਮੈਨੂੰ।
ਲੱਗ ਗਿਆ ਪਤਾ ਹੁਣ, ਆ ਗਈ ਪਛਾਣ ਸਾਰਿਆਂ ਦੀ। ਆ ਕੌਣ ਆ?
ਹਾਂ, ਸਿਰਫ ਬੋਲਦਾ ਨਹੀਂ ਨਾ ਤਾਂ ਕਰਕੇ ਵਿਚਾਰਾ।
ਸਾਰੇ ਵਿਖਾ ਦੇ ਮਗਰ।
ਹਾਂ
ਹਾਂ,
ਚਲ ਉੱਠ ਕੇ ਮਿਲ ਤਾਂ ਸਹੀ ਬੰਦਿਆਂ ਨੂੰ ਸਾਰਿਆਂ ਨੂੰ।
ਹਾਂ ਹਾਂ, ਮਿਲੋ ਮਿਲੋ, ਸਾਰਿਆਂ ਨੂੰ ਮਿਲੋਗੇ।
ਇਹ ਕੌਣ ਆ?
ਬੁੱਲਾ ਹੀ ਆ।
ਕੌਣ ਵਾਏ?
ਚਲ ਉੱਠ ਮੜਿਆ। ਉੱਠ। ਆ ਗੱਗੀ ਖੜਾ ਸਾਡਾ, ਗੱਗੀ। ਆ ਗੱਗੀ ਕਿੱਥੇ ਖੜਾ ਹੋਵੇ? ਗੱਗੀ ਖੜਾ ਹੋਣਾ।
ਕਿੱਥੇ ਆ?
ਹਾਂ, ਓਏ ਲੈ, ਪਤਾ ਹੈ ਦੇਖ ਸਾਰਾ।
ਪੰਮਾ ਕਿੱਥੇ ਆ? ਪੰਮਾ ਹੈ ਨਹੀਂ? ਪੰਮਾ ਕਿੱਥੇ ਆ? ਆ ਕੌਣ ਆ?
ਮੈਂ ਕੌਣ
ਭਾਬੀ ਆ। ਕਿਹੜੀ? ਲਵਲੀ ਹੈ?
ਹੈ?
ਧਿਆਨ ਲਿਆ। ਹੋਰ ਕਿਹੜਾ ਬੰਦਾ ਸਿਆਣਨ ਵਾਲਾ ਇੱਥੇ?
ਸਿਆਲ ਲਿਆ ਤੂੰ?
ਇਹ ਕਿੰਨਾ ਖੁਸ਼ ਹੋ ਗਿਆ।
ਉਹਨੂੰ ਜਾਣਦਾ? ਆ ਚਾਚਾ ਇੱਧਰ ਖੜਾ, ਇਹਨੂੰ ਜਾਣਦਾ ਆਪਣੇ ਨੂੰ? ਆ ਖੜਾ
ਮੈਂ ਇਹਦੀ ਭਰਜਾਈ ਆ ਵੱਡੀ।
ਅੱਛਾ ਜੀ,
ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ ਹੈ।
ਭਲਵਾਨ ਨੂੰ ਜਾਣਦਾ ਆਪਣੇ ਨੂੰ? ਤੂਤੀ ਭਲਵਾਨ।
ਸ਼ਾਬਾਸ਼ ਵੇ ਭਰਾਵੋ ਤੁਹਾਡੀ। ਹਾਂ, ਗੱਲ ਸੱਚੀ ਆ। ਜਿਹਨੇ ਇਹਨਾਂ ਦਾ ਕਿੱਥੇ ਆ?
ਇਹਦਾ ਕੋਈ ਭਰਾ, ਕੋਈ ਭੈਣ, ਸਕਾ ਕੌਣ ਇੱਥੇ?
ਇਹ ਭਰਾ।
ਅੱਛਾ,
ਇਹ ਸਕਾ ਭਰਾ?
ਉਹ ਮੁੱਕ ਗਿਆ ਉਹਦੀ ਪਿਛਲੇ ਸਾਲ ਹੀ ਮੌਤ ਹੋ ਗਈ ਆ।
ਹਾਂ, ਕਿੱਦਾਂ ਕਿੱਦਾਂ?
ਪਿਓ ਤਾਂ ਮੁੱਕ ਗਿਆ, ਲੱਭਦਾ ਲੱਭਦਾ
ਤੇਰਾ ਭਲਾ ਜੀ।
ਪਿਛਲੇ ਸਾਲ ਆ ਮੌਤ ਹੋਈ ਆ।
ਗਰਾਈ ਕਰ ਲੈਣੀ ਤੇ ਲੱਭ ਆਉਣਾ, ਗਰਾਈ ਕਰ ਲੈਣੀ ਲੱਭ ਆਉਣਾ।
ਇਹਦਾ ਮਾਂ ਦੀਆਂ ਇਹਨੂੰ ਅੰਦਰਾਂ ਰੋਂਦੀਆਂ ਹਨਾ। ਤੇ ਮਾਤਾ ਇਹ ਗਵਾਚਾ ਕਿੱਦਾਂ ਸੀਗੇ? ਘਰੋਂ ਕਿਤੇ ਚਲੇ ਗਏ ਜਾਂ ਕਿਤੇ?
ਇਹ ਗਏ ਸੀਗੇ ਦੋਵੇਂ ਪਿਓ ਪੁੱਤ
ਇਹ ਨਾ ਐਂਡਗੜ੍ਹ ਗਏ ਸੀਗੇ।
ਇੱਕ ਮਿੰਟ, ਇੱਕ ਮਿੰਟ।
ਜਗ੍ਹਾ ਤੇ ਗਏ ਸੀਗੇ।
ਹਾਂਜੀ, ਅੱਛਾ ਜੀ,
ਇਹ ਦੋਵੇਂ ਜਾਣੇ ਪਿਓ ਪੁੱਤ ਦੋਵੇਂ ਖੁੰਝ ਗਏ। ਉਹ ਤਲਵੰਡੀਓਂ ਤੇ ਉੱਤਰ ਕੇ ਆ ਗਿਆ ਤੇ ਇਹ ਮੁੱਦਕੀ ਉੱਤਰ ਗਿਆ, ਉੱਥੋਂ ਖੁੰਝ ਗਿਆ, ਮੁੜ ਨਹੀਂ ਸਾਨੂੰ ਚਾਹੇ ਪਿੰਡ ਪਿੰਡ ਭਾਲਦੇ ਰਹੇ।
ਅੱਛਾ। ਇਹ ਜੰਮੂ ਦੇ ਬਾਰਡਰ ਤੇ ਸੀਗਾ, ਪਠਾਨਕੋਟ ਲਾਗੇ ਪਿੰਡ ਵਾ ਅਖਰੋਟਾ, ਉੱਥੇ ਸੀਗਾ ਵੀ ਭਾਜੀ। ਤੜਕੇ 5 ਵਜੇ ਹੀ ਅਸੀਂ ਰਾਤ ਤੁਰੇ ਇੱਥੋਂ ਲਗਭਗ 2 ਵਜੇ, ਆਪਣਾ ਤੁਹਾਡੇ ਲਾਗੇ ਹੀ ਪਿੰਡ ਮਰਾਣਾ, 2 ਵਜੇ ਤੁਰੇ ਤੇ ਤੜਕੇ 5 ਵਜੇ ਦੇ ਪਿੰਡ ਪਹੁੰਚ ਗਏ।
2 ਵਜੇ ਤੁਰੇ ਦੱਸਿਆ।
ਤੇ 5 ਵਜੇ ਨੂੰ ਇਹਨੂੰ ਉਠਾ ਕੇ ਤੇ ਮੱਝਾਂ ਦਾ ਪੱਠੇ ਕਤਰਾਉਣ ਡੇ ਸੀ ਇੱਥੋਂ, ਤੜਕੇ 5 ਵਜੇ ਨੂੰ ਉਠਾ ਕੇ। ਤੇ ਮੈਨੂੰ ਉੱਥੇ ਕਿਸੇ ਵੀਰ ਨੇ ਦੱਸ ਪਾਈ ਕਿ ਵੀਰੇ ਇੱਥੇ ਸਾਡੇ ਕੋਲ ਗੁੱਜਰਾਂ ਕੋਲ ਬੰਦਾ ਕਿਸੇ ਨੇ ਰੱਖਿਆ ਵਾ, ਠੀਕ ਹੈ ਜੀ।
ਅੱਗੇ ਅੱਗੇ
ਉਹਨੂੰ ਮੈਂ ਕਿਹਾ ਯਾਰ ਤੂੰ ਇੱਦਾਂ ਕਰ, ਉਹਨਾਂ ਤੋਂ ਛੁਡਵਾ ਲਿਆ ਤੇ ਅਸੀਂ ਆਪਾਂ ਸਾਨੂੰ ਆਉਣ ਦੀ ਲੋੜ ਹੀ ਨਾ ਪਵੇ। ਤੇ ਉਹਨੇ ਬੰਦਾ ਨਹੀਂ ਦਿੱਤਾ। ਜਾਣ ਜਦੋਂ ਪੈਣਾ ਅਸੀਂ ਆਉਣ ਲੱਗੇ ਨਾ, ਉਹਦੇ ਕੋਲ ਆਉਣ ਲੱਗੇ, ਆਉਂਦਿਆਂ ਵੀ ਮੈਨੂੰ ਇੱਕੋ ਹੀ ਕਹੀ ਗਿਆ ਕਿ ਮੈਨੂੰ ਇਹ ਬੰਦਾ ਦੇ ਦੇ, ਨਾ ਖੜ ਮੇਰੇ ਤੋਂ ਕੰਮ ਵਾਲਾ ਬੰਦਾ ਨਹੀਂ ਕੋਈ ਹੈਗਾ।
ਜਾਣਦਾ ਸਾਰਿਆਂ ਨੂੰ।
ਵੇਖ ਲਓ ਹੁਣ ਇਸ ਬੰਦੇ ਦਾ 50,000 ਰੁਪਈਆ ਵੀ ਇਹਦਾ ਲੈਣਾ ਵਾ ਉਹਨਾਂ ਕੋਲੋਂ।
ਬਹੁਤ ਜਗ੍ਹਾ ਗੱਲ ਕਰੀ ਗਏ
ਹਾਂਜੀ
ਤੁਸੀਂ ਮੇਰੇ ਨਾਲ ਕੱਲ੍ਹ ਨੂੰ ਜਾਣਾ ਵਾ, ਤੁਸੀਂ ਮੇਰੇ ਨਾਲ ਪੰਚਾਇਤ ਖੜਨੀ ਆ ਮੈਂ ਤੁਹਾਡੇ ਨਾਲ, ਠੀਕ ਹੈ ਜੀ।
ਹਾਂਜੀ ਹਾਂਜੀ
ਉਹ 50,000 ਰੁਪਈਆ ਅਸੀਂ ਉਸ ਗੁੱਜਰ ਕੋਲੋਂ ਲੈ ਕੇ ਤੇ ਸਰਪੰਚ ਨੂੰ ਫੜਾ ਕੇ ਆਏ, ਇਸ ਪਿੰਡ ਦੇ ਸਰਪੰਚ ਨੂੰ, ਠੀਕ ਹੈ ਜੀ।
ਹਾਂਜੀ।
ਕਿਉਂਕਿ ਹਾਲਾਂਕਿ ਲੱਖ ਰੁਪਈਆ ਇਹਦਾ ਲੈਣਾ ਵਾ, ਵੈਸੇ ਤਾਂ ਆਪਾਂ ਲੱਖ ਰੁਪਈਆ ਕਰੀਏ ਇਹਨਾਂ ਨਾਲ, ਠੀਕ ਹੈ ਨਾ, ਜਿੰਨੇ ਸਾਲ ਹੋ ਗਿਆ ਹਨਾ।
ਹਾਂ ਹਾਂ, ਉੱਥੇ ਉੱਥੇ ਜਾ ਕੇ ਗੱਲ ਕਰਾਂਗੇ, ਕੋਈ ਨਹੀਂ।
ਲੱਖ ਰੁਪਈਆ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਲੱਖ ਰੁਪਈਆ ਇਹਦਾ ਦਿਓ, ਪਰ ਚਲੋ ਵਿੱਚ ਲੋਕ ਪੈ ਗਏ, ਵਿੱਚ ਜਿਨ੍ਹਾਂ ਨੇ ਸਾਨੂੰ ਦੱਸ ਪਾਈ ਸੀਗੀ ਉਹ ਵੀਰ ਪੈ ਗਏ, ਤੇ ਉਹਨਾਂ ਨੇ ਕਿਹਾ ਵੀ ਯਾਰ ਲੱਖ ਰੁਪਈਆ ਨਹੀਂ, 50,000 ਰੁਪਈਆ ਠੀਕ ਆ।
ਅੱਛਾ
50,000 ਰੁਪਈਆ ਇਹਦਾ ਲੈ ਕੇ ਤੇ ਇਹ ਅਸੀਂ ਸਰਪੰਚ ਨੂੰ ਫੜਾ ਆਏ ਆ, ਉਸੇ ਪਿੰਡ ਦੇ ਸਰਪੰਚ ਨੂੰ।
ਅੱਛਾ ਜੀ।
ਤੇ ਇੱਕ ਗੱਲ ਸਰਪੰਚ ਨੂੰ ਕਹੀ ਸੀ ਵੀ ਜਦੋਂ ਇਹਦਾ ਪਰਿਵਾਰ ਸਾਨੂੰ ਲੱਭ ਗਿਆ ਤੇ ਅਸੀਂ ਪਰਿਵਾਰ ਨੂੰ ਲੈ ਕੇ ਆਵਾਂਗੇ ਤੇ ਇਹਦਾ 50,000 ਰੁਪਈਆ ਅਸੀਂ ਪਰਿਵਾਰ ਨੂੰ ਦਿਵਾਉਣਾ ਵਾ। ਤੇ ਹੁਣ ਇਹਦਾ ਚਲੋ ਵਾਹਿਗੁਰੂ ਨੇ ਮਿਹਰ ਕੀਤੀ ਆ ਵੀ ਤਿੰਨਾਂ ਚੌਂ ਦਿਨਾਂ 'ਚ ਇਹਦਾ ਪਰਿਵਾਰ ਲੱਭ ਗਿਆ, ਇਹ 3 ਕੁ ਦਿਨ ਦੀ ਗੱਲ ਆ ਜੇ। ਤੇ ਹੁਣ ਮਾਤਾ ਜੀ ਮੇਰੇ ਨਾਲ ਤੁਸੀਂ ਸਵੇਰੇ ਜਾਣਾ ਵਾ,
ਠੀਕ ਆ, ਜਾਵਾਂਗੇ।
ਹਾਂਜੀ ਹਾਂਜੀ
ਅੰਦਰ ਚੱਲੋ, ਪਾਣੀ ਪੂਣੀ ਪੀ ਲਓ।
ਠੀਕ ਹੈ ਜੀ।
ਪੱਕੇ ਥੱਲੇ ਆ ਜਾਓ।
ਹਾਂ ਕੋਈ ਗੱਲ ਨਹੀਂ ਮਾਤਾ, ਪਾਣੀ ਪੀ ਲੈਂਦੇ ਆ, ਇੱਥੇ ਪਿਆ ਦੋ। ਹਾਂਜੀ ਸੰਗਤ ਜੀ, ਤੁਸੀਂ ਵੀਡੀਓ ਦੇ ਵਿੱਚ ਜਿੱਦਾਂ ਵੇਖਿਆ ਸੀਗਾ ਕਿ ਕਿੱਦਾਂ ਆਪਾਂ ਇੱਕ ਵੀਰ ਨੂੰ ਪਿੰਡ ਅਖਰੋਟਾ ਜ਼ਿਲ੍ਹਾ ਪਠਾਨਕੋਟ ਤੋਂ ਛੁਡਵਾ ਕੇ ਲਿਆਏ ਸੀਗੇ। ਤੇ ਤੁਸੀਂ ਲੋਕ ਨਾ ਇੱਕ ਕਮੈਂਟ ਕਰਦੇ ਪਏ ਸੀਗੇ, ਲੈ ਯਾਰ ਉਹਨੂੰ ਰੋਟੀ ਪਾਣੀ ਤੇ ਦਿੰਦੇ ਆ ਨਾ, ਉਹਨੂੰ ਚਾਹੀਦਾ ਕੱਪੜਾ ਲੀੜਾ ਦਿੰਦੇ, ਹੁਣ ਉਹਨੂੰ ਕੀ ਚਾਹੀਦਾ। ਤੇ ਆ ਹੁਣ ਮਾਂ ਨੂੰ ਪੁੱਛ ਕੇ ਵੇਖੋ ਜਿਹਦਾ ਪੁੱਤ 12 ਸਾਲਾਂ ਬਾਅਦ ਅੱਜ ਮਿਲਿਆ ਵਾ। ਤੁਸੀਂ ਕੋਈ ਆਪਦਾ ਧੀ ਪੁੱਤ ਨੂੰ ਦੋਗੇ ਕਿ ਮਾਂ ਨੂੰ, ਇਸ ਮਾਂ ਨੂੰ ਦੋਗੇ ਆਪਣਾ ਧੀ ਪੁੱਤ 12 ਸਾਲ ਵਾਸਤੇ ਦੋਗੇ ਵੀ ਮਾਂ ਵੀ ਉਹਨੂੰ ਰੋਟੀ ਪਾਣੀ ਸਭ ਕੁਝ ਦਊਗੀ? ਵੀਰੇ ਜਿੱਥੇ ਧੱਕਾ ਹੁੰਦਾ ਹੋਵੇ ਉੱਥੇ ਸਾਥ ਦੇਣਾ ਚਾਹੀਦਾ ਵਾ। ਤੇ ਹੁਣ ਤੁਸੀਂ ਕਹਿੰਦੇ ਵੀ ਉਹਦੀ ਮਿਹਨਤ ਨਾ ਦਵਾਓ, ਕਈ ਭੈਣ ਲੋਕ ਪਤਾ ਕੀ ਕਹਿੰਦੇ ਆ, ਚੱਲ ਤੁਸੀਂ ਬੰਦਾ ਲੈ ਜਾਓ, ਤੁਸੀਂ ਮਿਹਨਤ ਕਿਉਂ ਦਵਾਉਂਦੇ ਉਹਦੀ?
ਨਹੀਂ, ਮਿਹਨਤ ਨਾਲ ਹੋਣੀ ਚਾਹੀਦੀ ਆ।
ਮਿਹਨਤ ਹੋਣੀ ਚਾਹੀਦੀ ਆ। ਹੁਣ ਵਿਚਾਰੇ ਨੇ ਆਪਦੇ ਹੱਡ ਭੰਨੇ ਵਿਚਾਰੇ ਨੇ, ਕੀ ਤੁਹਾਨੂੰ ਕੁੱਟਦਾ ਮਾਰਦਾ ਵੀ ਹੋਊਗਾ, ਕੀ ਕਰਦਾ ਰਿਹਾ ਹੋਊਗਾ।
ਕੁੱਟਦਾ ਮਾਰਦਾ ਹੋਊਗਾ, ਪਹਿਲਾਂ ਵਧੀਆ ਤੁਰਦਾ ਕਰਦਾ ਸੀ ਇਹ।
ਹਾਂ ਅੱਛਾ,
ਕੁੱਟਦਾ ਮਾਰਦਾ ਵੀ ਆ ਪਹਿਲਾਂ, ਆਹ ਮੰਨ ਲਾ ਆਹ ਜਿਹੜੀ ਚੀਜ਼ ਆ ਨਹੀਂ ਸੀਗੀ, ਨਹੀਂ ਸੀ ਨਾ, ਕਿੱਧਰ ਗਿਆ? ਪਹਿਲਾਂ ਵਧੀਆ ਤੁਰਦਾ ਸੀ ਨਾ।
ਹਾਂਜੀ।
ਕੁੱਟ ਮਾਰ ਹੋਈ ਆ ਵਿਚਾਰੇ, ਜ਼ਰੂਰ ਹੋਈ ਆ ਹਨਾ। ਪਹਿਲਾਂ ਤਾਂ ਵਧੀਆ ਸੀ ਅੰਗ ਪੈਰ, ਹੁਣ ਤੁਰਦਾ ਵੇ ਕਿਵੇਂ
ਅਸਲ 'ਚ ਇਹਦਾ ਪਤਾ ਕਿੱਦਾਂ ਪਤਾ ਲੱਗਾ ਵਾ ਤੁਹਾਡਾ ਪਰਿਵਾਰ ਕਿੱਦਾਂ ਲੱਭਾ?
ਮਾਰ ਕੇ ਕੰਮ ਲੈਂਦੇ ਆ ਉਹ।
ਮੈਂ ਇਹਦੀ ਵੀਡੀਓ ਪਾਈ ਸੀ ਤੇ ਕਿਸੇ ਵੀਰ ਨੇ ਕਮੈਂਟ ਕੀਤਾ ਸੀ ਉੱਤੇ, ਪਤਾ ਨਹੀਂ ਉਹ ਕਿੱਥੋਂ ਦਾ ਵੀਰ ਆ, ਉਹਨੇ ਕਮੈਂਟ ਕੀਤਾ ਸੀ ਵੀ ਇਹਦਾ ਨਾਂ ਪੋਲੀ ਆ, ਪਿੰਡ ਇਹਦਾ ਘੱਲ ਖੁਰਦ ਵਾ, ਜ਼ਿਲ੍ਹਾ ਫਿਰੋਜ਼ਪੁਰ ਆ।
ਹਾਂਜੀ ਹਾਂਜੀ ਹਾਂਜੀ
ਲਿਸਟ ਬਣਾ ਕੇ ਦਿੱਤੀ
ਹਾਂਜੀ ਹਾਂਜੀ।
ਤੇ ਬਾਅਦ ਵਿੱਚ ਉਹਨੇ ਕੋਈ ਜਵਾਬ ਨਹੀਂ ਦਿੱਤਾ ਸਾਨੂੰ,
ਉਹ ਲਿਸਟ
ਅੱਛਾ ਜੀ।
ਮਤਲਬ ਉਹਨੇ ਕਮੈਂਟ, ਹਾਂਜੀ
ਬਣਾ ਕੇ ਮੈਂ ਹੀ ਦਿੱਤੀ ਸੀਗੀ, ਉਹਨਾਂ ਦੇ ਵੀ ਲਿਸਟ ਬਣਾਈ ਸੀਗੀ। ਉਹ ਮੁੰਡੇ ਯਾਰ ਦੋਸਤ
ਨਹੀਂ ਕਿਸੇ ਨੇ ਨਾ ਕਮੈਂਟ, ਮੈਂ ਤੁਹਾਨੂੰ ਦੱਸਦਾ, ਕਿਸੇ ਨੇ ਕਮੈਂਟ ਕੀਤਾ ਸੀਗਾ, ਮਤਲਬ ਕਿ ਜਦੋਂ ਇਹਦੀ ਮੈਂ ਵੀਡੀਓ ਪਾਈ ਕਿਸੇ ਨੇ ਕਮੈਂਟ ਕੀਤਾ ਸੀ, ਪਰ ਉਸ ਵੀਰ ਨੂੰ ਅਸੀਂ ਕਹਿੰਦੇ ਰਹੇ ਵੀ ਕਿਉਂਕਿ ਉਹਦਾ ਨੰਬਰ ਤਾਂ ਹੈਗਾ ਨਹੀਂ ਸੀਗਾ, ਉਹਨੂੰ ਕਹਿੰਦੇ ਰਹੇ ਵੀਰ ਆਪਦਾ ਨੰਬਰ ਦੇ, ਆਪਦਾ ਨੰਬਰ ਦੇ, ਉਹਨੇ
ਆ ਪਾਣੀ ਦੇ ਇਹਨੂੰ।
ਪੀ ਲਿਆ
ਨੰਬਰ ਨਹੀਂ ਦਿੱਤਾ। ਪਰ ਤੁਹਾਡਾ ਇਹੋ ਕਮੈਂਟ ਕਿਸੇ ਤੁਹਾਡੇ ਪਿੰਡ ਬੰਦਾ ਵਿਆਹਿਆ ਵਾ ਫਿਰੋਜ਼ਪੁਰ ਸਾਈਡ ਤੋਂ ਆ, ਉਹਨੇ ਕਮੈਂਟ ਪੜਿਆ ਤੇ ਉਹ ਕਹਿੰਦਾ ਵੀਰ ਮੈਂ ਇਸੇ ਪਿੰਡ ਵਿਆਹਿਆ ਵਾਂ ਜਿਹੜੇ ਪਿੰਡ ਦਾ ਇਹ ਕਮੈਂਟ ਦੱਸਣ ਡਿਆ ਵਾ।
ਪਾਣੀ? ਪੀ ਲਿਆ? ਪੀ ਲਿਆ। ਹੁਣ ਘਰ ਦਾ ਪਤਾ ਲੱਗ ਗਿਆ, ਸਿਆਣ ਆ ਗਈ ਨਾ,
ਹਾਂ, ਉਹਨੇ ਫਿਰ ਤੁਹਾਡੇ ਪਿੰਡ ਪਤਾ ਕੀਤਾ ਤੇ ਤੁਹਾਡੇ ਪਿੰਡ ਤੋਂ ਗਾਂਹ ਜਾ ਕੇ ਇਹਦਾ ਨੰਬਰ ਲੱਭਿਆ।
ਮਾਸੀ ਦੀ ਆ ਗਈ ਸਿਆਣ।
ਅੱਛਾ,
ਨਾਲੋਂ ਨਾ ਕੱਦ ਕਾਠ ਜਵਾਨ ਸੀ ਮੇਰੇ ਨਾਲੋਂ।
ਪਿੰਡ ਦੇ ਵਿੱਚੋਂ ਕਈ ਵਾਰੀ ਪੈਸੇ ਇਕੱਠੇ ਕਰਨੇ,
ਅੱਛਾ
ਹਾਂ, ਮੈਂ ਛੋਟਾ, ਇਹ ਮੇਰੇ ਤੋਂ ਵੱਡਾ ਹੈ।
ਬਾਬਾ ਜੀ ਨੇ ਕਹਿਣਾ ਸਾਨੂੰ ਲੱਭ ਕੇ ਲਿਆਓ, ਅਸੀਂ ਉੱਥੇ ਜਾਂਦੇ ਰਹੇ ਵੇਖਣ, ਨਹੀਂ ਸਾਨੂੰ ਮਿਲਿਆ।
ਅੱਛਾ, ਕੰਮ ਕਰਵਾ ਕਰਵਾ ਕੇ ਏਦਾਂ ਰੋਟੀ ਪਾਣੀ ਸਹੀ ਨਹੀਂ ਦਿੰਦੇ ਉਹ ਸੌਣ ਨਹੀਂ ਦਿੰਦੇ ਟਾਈਮ
ਭਾਲ ਅਸੀਂ ਵੀ ਕਰਦੇ
ਰਹੇ ਆ
ਨਾਲ, ਤੜਕੇ ਉਠਾ ਲੈਂਦੇ ਆ,
ਰਹੇ,
ਕਿਉਂ ਇੱਥੇ
ਹੁਣ
ਬੜਾ ਤੰਗ ਕਰਦੇ ਆ ਉਹ।
ਚੌਂਕ ਦੇ ਵਿੱਚ ਬੱਸ ਰੁਕਦੀ ਸੀ, ਰੁਕੀ ਸੀ ਆ ਕੇ।
ਉਹਨਾਂ ਟੋਪ।
ਬੱਸ ਦੇ ਵਿੱਚ ਭੀੜ ਹੋਣ ਕਾਰਨ ਉਹ ਚਾਚਾ ਤਾਂ ਮੂਹਰਲੀ ਬਾਰੀ ਉਤਰ ਗਿਆ,
ਅੱਛਾ ਠੀਕ ਹੈ।
ਅੱਛਾ
ਇਹ ਵਿਚਾਰਾ ਕਿਤੇ ਮਗਰਲੀ ਬਾਰੀ ਉਤਰਦਾ ਉਤਰਦਾ ਬੱਸ ਤੁਰ ਗਈ। ਉਹ ਚੜ੍ਹਦਾ ਮਗਰਲੀ ਬਾਰੀ,
ਹਾਂ,
ਬਹੁਤ ਲੱਭਿਆ ਜੀ
ਭਾਲ
ਬੱਸ ਨਾਲ ਹੀ
ਅਸੀਂ।
ਬਹੁਤ ਕੀਤੀ।
ਗਿਆ, ਪਰ ਨਹੀਂ ਮਿਲਿਆ ਬੰਦਾ।
ਪਿਓ ਉਹਦੇ ਦਿਲ 'ਚ ਛੇਕ
ਪਹਿਲਾਂ
ਲੱਭਦੇ ਜਾਣੀ ਇੱਧਰ ਨੂੰ ਰਹੇ ਕੋਟਕਪੂਰੇ ਨੂੰ, ਵੀ ਇੱਧਰ ਨੂੰ ਹੀ ਹੋਊਗਾ।
ਹੋਏ ਦਾ ਜੋ ਧੀ ਪੁੱਤ ਪਾਸੇ ਹੋਵੇ ਨਾ ਕਿਤੇ, ਪਿਓ ਪਿਓ ਹੀ ਹੁੰਦਾ।
ਹਾਂ ਹਾਂਜੀ,
ਹਾਂ ਬਿਲਕੁਲ। ਹਾਂਜੀ,
ਬਾਬਾ ਜੀ ਅੰਦਰ ਪਏ
ਕੋਈ ਗੱਲ ਨਹੀਂ, ਬੈਠਦੇ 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 ਜੀ।
ਕੱਲ੍ਹ ਨੂੰ ਨਹੀਂ, ਕੱਲ੍ਹ ਨੂੰ ਮਾਤਾ ਜੀ ਤੁਸੀਂ ਇੱਦਾਂ ਕਰਨਾ ਵਾ, ਇਨਸਾਨ ਵੀ ਜੀ ਇੱਕੋ ਇੱਧਰ ਕਰ ਲਿਓ, ਤੁਸੀਂ ਇੱਦਾਂ ਕਰਨਾ ਵਾ ਕੱਲ੍ਹ ਨੂੰ, ਆਹ ਬੰਦ ਹੀ ਕਰ ਲਓ, ਠੀਕ ਹੈ ਜੀ। ਤੁਸੀਂ ਕੱਲ੍ਹ ਨੂੰ ਇੱਦਾਂ ਕਰਨਾ ਵਾ ਕਿ ਤੁਸੀਂ ਮੇਰੇ ਕੋਲ ਆਉਣਾ ਵਾ ਕੱਲ੍ਹ ਨੂੰ, ਆਪਣੇ ਮਰਾਣਾ ਪਿੰਡ ਆਪਣਾ ਇੱਕ, ਕਿਉਂਕਿ ਉਹਨਾਂ ਨੇ ਇੱਦਾਂ ਨਹੀਂ ਪੈਸੇ ਦੇ ਦੇਣੇ ਤੁਹਾਨੂੰ ਵੀ ਉਹਨਾਂ ਨੂੰ ਹੋ ਸਕਦਾ ਅਗਲੇ ਆਖਦੇ ਨੇ ਵੀ ਜਾਣ ਕੇ ਕੋਈ ਪਰਿਵਾਰ ਲਿਆਂਦਾ। ਤੁਸੀਂ ਆਪਣੀ ਪੰਚਾਇਤ ਨਾਲ ਖੜਨੀ ਆ, ਪੰਚਾਇਤ ਕੋਈ ਮੈਂਬਰ ਲੈ ਜੇ ਤੇ ਸਰਪੰਚ ਨਾਲ ਲੈ ਕੇ ਜਾਣਾ, ਚੰਗੇ ਮੋਹਦਾਰ ਬੰਦੇ ਲੈ ਕੇ ਜਾਣੇ ਆ ਨਾਲ, ਠੀਕ ਹੈ ਜੀ।
ਨਹੀਂ, ਮੌਜੂਦਾ ਪੰਚਾਇਤ ਨਾਲ ਹੋਈ ਗੱਲ ਆਪਣੀ,
ਹਾਂ ਮੌਜੂਦਾ ਵੀ ਅਗਲਾ ਪੰਚਾਇਤ ਵੀ ਨਾਲ ਹੋਵੇ, ਠੀਕ ਹੈ ਜੀ, ਨਾਲ ਲੈ ਕੇ ਜਾਣੀ ਆ ਤੇ ਆਪਾਂ ਉੱਥੋਂ ਉਹਨਾਂ ਦੇ ਪੈਸੇ ਲੈ ਕੇ ਆਉਣੇ ਇਹਦੇ ਭਗਤ ਦੇ।
ਮੌਜੂਦਾ ਪੰਚਾਇਤ ਨਾਲ ਹੀ ਗੱਲ ਹੋਈ ਆਪਣੀ ਸਾਰੀ ਗੱਲ।
ਹਾਂਜੀ,
ਰਾਵ ਇੱਕ ਕਰਤੀ ਅਸੀਂ ਲੱਭਣ ਤੇ ਇਹਨੂੰ।
ਇਹ ਸੰਗਤ ਜੀ ਜਿਹੜਾ ਤੁਸੀਂ ਵੀਡੀਓ 'ਚ ਪਿਆਰ ਦਿੰਦੇ ਜੇ, ਵੀਡੀਓ ਨੂੰ ਸ਼ੇਅਰ ਕਰਦੇ ਜੇ, ਲਾਈਕ ਕਰਦੇ ਜੇ, ਇਹ ਭੈਣ ਇਹਦੀ ਬਹੁਤ ਤਾਕਤ ਆ, ਫੋਨ ਦੀ ਬਹੁਤ ਤਾਕਤ ਆ।
ਹਾਂਜੀ ਹਾਂਜੀ ਹਾਂਜੀ
ਜੇ ਫੋਨ ਤੇ ਵੀਡੀਓ ਨਾ ਪਾਈ ਹੁੰਦੀ ਤੇ ਅੱਜ ਵੀ ਪਰਿਵਾਰ ਨਹੀਂ ਸੀ ਲੱਭਣਾ, ਅੱਜ ਤੱਕ ਨਹੀਂ ਲੱਭਣਾ।
ਹਾਂਜੀ
ਇਹਨਾਂ ਕੀਤਾ ਕਦੋਂ? ਇਹ ਕਹਿੰਦਾ, ਉਹ ਗੁੱਜਰ ਕਹਿੰਦਾ ਵਾ ਕਿ ਮੈਂ ਜੰਮੂ ਚੋਂ ਲੈ ਕੇ ਆਇਆ ਇਹਨੂੰ।
ਹਾਂਜੀ
ਹੁਣ ਇਹ ਪਤਾ ਨਹੀਂ ਸੱਚ ਆ ਕਿ ਝੂਠ ਆ।
ਹਾਂਜੀ।
ਆਪ ਸਰਕਾਰੀ ਟੀਚਰ ਆ, ਭਰਾ ਉਹਦਾ ਫੌਜੀ ਆ, ਤੇ ਅੱਗੋਂ ਸਾਡੇ ਨਾਲ ਪੂਰੇ ਭਿੜਦੇ ਸੀਗੇ।
ਅੱਛਾ ਜੀ।
ਬਹੁਤ ਤੁਹਾਡੇ ਨਾਲ
ਹਾਂ ਬਹੁਤ
ਹਾਂ ਹਾਂ, ਕਰੀਏ ਕੇਸ
ਬਹੁਤ
ਭਿੜਦਾ, ਬਹੁਤ
ਕਰੀਏ
ਬਹਿਸਬਾਜ਼ੀ ਹੋਈ,
ਵਧੀਆ।
ਉਹਨਾਂ
ਜਿਹੜਾ ਉਹਦਾ ਭਰਾ ਵਾ ਫੌਜੀ ਆ। ਆ ਸਵੇਰੇ ਚੱਲਿਓ ਨਾਲ, ਸਵੇਰੇ ਚੱਲਿਓ ਨਾਲ, ਕੱਢਾਂਗੇ ਆਪਾਂ ਕਰੋ ਦੀ।
ਬੜੀ ਤੁਹਾਡੇ ਨਾਲ ਬਹਿਸਬਾਜ਼ੀ ਹੋਈ ਆ।
ਆ ਇੱਕ ਵਾਰੀ ਪੂਰੀ ਉਹਨਾਂ ਦੀ ਨਾ ਕੀ ਕਹਿੰਦੇ ਹੁੰਦੇ ਆ, ਪੂਰੀ ਤਸੱਲੀ ਕਰਾ ਕੇ ਆਉਣੀ ਆ ਸਵੇਰੇ।
ਉਹ ਫੌਜੀ ਦੇ ਵਾਕਿਆ ਤਸੱਲੀ ਦੇਖਾਂਗੇ, ਡਾਂਗਾ ਮਾਰਾਂਗੇ।
ਹਾਂ ਨਹੀਂ ਤਸੱਲੀ ਕਰਾ ਕੇ ਆਉਣੀ ਯਾਰ, ਇਦਾਂ ਇਹਨਾਂ ਨੇ ਭੈਣੇ ਇਦਾਂ ਇਹਨੇ ਤੁਰੇ ਫਿਰੇ ਜਾਂਦੇ ਨੇ ਨਾ ਫੜ ਲੈਣਾ।
ਤੁਹਾਡੇ ਨਾਲ ਬਹੁਤ ਬੋਲਿਆ
ਹਾਂਜੀ ਹਾਂਜੀ,
ਹਾਂ
ਫੌਜੀ, ਬਹੁਤ
ਤੇ ਹੋਰ ਕਿਸੇ ਨੂੰ ਵੀ ਫੜਨਗੇ।
ਫੜਦੇ ਆ, ਤੇ ਜੇ ਆਪਾਂ ਉਹਦੇ ਤੇ ਨਾ ਉਹਦੇ ਤੇ ਉਹਦੀ ਤਸੱਲੀ ਕਰਾਈ, ਨਾ ਕਾਰਵਾਈ ਕਰਾਈ, ਤੇ ਹੋਰ ਵੀ ਫੜਦੇ ਆ ਉਹ।
ਗਲਤ ਬੋਲਦਾ ਸੀ।
ਹੋਰ ਵੀ ਬੱਚਿਆਂ ਨੂੰ ਫੜ।
ਹਾਂ ਨਾਲੇ ਹੁਣ ਵਿਚਾਰਾ ਇਹ ਘਰੇ ਆਇਆ ਵਾ, ਇਹਨੇ ਮਿਹਨਤ ਕੀਤੀ ਆ। ਇੱਕ ਜਿਹੜਾ ਮਜ਼ਦੂਰ ਬੰਦਾ ਹੁੰਦਾ ਸਵੇਰੇ 9 ਵਜੇ ਜਾਂਦਾ, ਸ਼ਾਮੀ 6 ਵਜੇ ਘਰੇ ਆ ਜਾਂਦਾ ਵਾ, ਤੇ ਇਹ ਤਾਂ ਵਿਚਾਰਾ 24 ਘੰਟੇ ਮਜ਼ਦੂਰੀ ਕਰਦਾ ਸੀ।
ਹਾਂਜੀ ਹਾਂਜੀ
ਹਾਂ ਹਾਂ
ਹੁਣ ਜਾਣਾ ਸਰਪੰਚ ਕੋਲ ਕਿ ਨਹੀਂ ਜਾਣਾ?
ਹਾਂਜੀ ਹਾਂ।
ਬਾਬਾ ਜੀ ਸਰਪੰਚ ਕੋਲ ਜਾਣਾ?
ਨਹੀਂ ਸਰਪੰਚ ਵੱਲੇ ਤੇ ਸਰਪੰਚ ਜੀ ਇੱਥੇ ਆ ਜਾਣਾ। ਹਾਂ ਸਰਪੰਚ ਸਾਹਿਬ ਆ ਹੀ ਗਿਆ। ਉਧਰ ਨੂੰ ਕਰ, ਉਧਰ ਨੂੰ ਕਰ, ਵੇਖੀ
ਉਹਨੇ ਮੈਂ ਸਰਪੰਚ ਸਾਹਿਬ ਨੂੰ ਕਿਹਾ ਸੀਗਾ।
ਲਾ ਦੇ ਫੋਨ ਕੀ।
ਰਹਿੰਦਾ।
ਨਹੀਂ, ਮੈਂ ਉਹਨੇ ਸੀ ਆਪਣੇ ਘਰੇ ਆਉਣ।
ਨਹੀਂ ਇਹ ਨਹੀਂ ਸਰਪੰਚ, ਨਹੀਂ ਇਹ ਨਹੀਂ ਸਰਪੰਚ
ਹੈ ਬਾਬਾ ਜੀ?
ਆ ਗਿਆ।
ਨਹੀਂ ਬਾਬਾ ਜੀ, ਸਰਪੰਚ
ਹਾਂਜੀ
ਆ ਸਰਪੰਚ ਦਾ ਮੁੰਡਾ ਆ ਗਿਆ।
ਸਾਹਿਬ ਨੂੰ ਮੈਂ ਕਿਹਾ ਸੀਗਾ, ਉਹਦਾ ਆਪਣੇ ਘਰੇ,
ਆਏ ਸਰਪੰਚ ਸਾਹਿਬ?
ਆ ਵੀ ਮੁੰਡਾ ਆ ਗਿਆ ਸਰਪੰਚ ਦਾ।
ਉਹਨੇ ਇਹਨਾਂ ਨੇ ਤੁਹਾਨੂੰ ਘਰੇ ਬੁਲਾਇਆ ਸੀ, ਉਹਨੇ ਆਪਣੇ ਘਰੇ ਇੱਥੇ ਸੱਦ ਲਿਆ ਜੋ।
ਅੱਛਾ ਅੱਛਾ। ਹਾਂ ਉਹ ਮੈਨੂੰ ਇਹ ਸੀ ਨਾ ਇੱਕ ਵਾਰੀ ਪਰਿਵਾਰ ਲੱਭ ਲਾਂਗੇ ਸਾਰਾ। ਹੋਰ ਠੀਕ ਠਾਕ ਜੀ?
ਸਰਪੰਚ
ਆ ਜਾ ਉੱਥੇ ਅੰਦਰ ਬਹਿ ਜਾ।
ਨਹੀਂ ਕੋਈ ਗੱਲ ਨਹੀਂ, ਇੱਥੇ ਬੈਠਾ ਰਹਿੰਦੇ, ਕੋਈ ਗੱਲ ਨਹੀਂ।
ਇੱਕ ਮਿੰਟ ਵੀਡੀਓ ਬਣਾਓ, ਇੱਕ ਮਿੰਟ ਵੀਡੀਓ ਬਣਾ ਲੈਣ ਤੋਂ
ਨਹੀਂ ਕੋਈ ਗੱਲ ਨਹੀਂ, ਮੈਂ ਇੱਥੇ ਵੀਡੀਓ ਲੈਣੀ ਹੈ ਜੀ।
ਬਹਿ ਜਾਂਦੇ, ਬਹਿ ਜਾ।
ਭਰਾਵਾ, ਇੱਕ ਮਿੰਟ।
ਹੋਰ ਭਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸਿਹਤਾਂ? ਬੰਦਾ ਵੇਖੋ ਪਛਾਣੋ ਆਪਣਾ ਹੀ ਆ,
ਓਏ ਕਿਵੇਂ ਆ?
ਸਰਪੰਚ ਆ ਗਿਆ ਤੇਰਾ।
ਠੀਕ ਆ। ਇਹਨਾਂ ਦੇ ਵੀ ਕੰਮ ਕਰਦਾ ਰਿਹਾ ਜੀ ਇਹ।
ਉਹੀ ਹੈ ਬੰਦਾ।
ਹਾਂ ਹਾਂ, ਉਹੀ ਆ ਜੀ।
ਵੇਖ ਲਓ ਗੁੱਜਰਾਂ ਨੇ ਰੱਖਿਆ ਸੀ ਪਠਾਨਕੋਟ, ਪਠਾਨਕੋਟ ਅਖਰੋਟਾ ਪਿੰਡ ਆ, ਪੂਰਾ ਬਾਰਡਰ ਤੇ, ਜੰਮੂ ਵਾਲੇ ਬਾਰਡਰ ਤੇ।
ਕਿਹੜੀ ਥਾਂ ਸੀਗਾ ਜੀ?
ਤੇ
ਬੜੀ ਬਹਿਸ ਹੋਈ ਬਾਬਾ ਜੀ ਦੀ।
ਹਾਂ ਹਾਂ, ਮੈਂ ਵੇਖੀ ਸੀ।
ਹਾਂਜੀ
ਇੱਕ ਫੌਜੀ ਆ ਤੇ ਇੱਕ ਮਾਸਟਰ ਆ ਜਿਨ੍ਹਾਂ ਦੇ ਘਰੇ ਸੀਗਾ।
ਹਾਂ। ਤੇ ਹੁਣ ਬੇਨਤੀ ਵੀਰ ਜੀ ਇਹ ਆ ਕਿ ਉਥੋਂ ਨਾ ਅਸੀਂ ਉਹਦੀ ਮਿਹਨਤ ਲੈ ਕੇ ਉਹਦੇ ਤੋਂ, ਹਾਲਾਂਕਿ ਵੈਸੇ ਤੇ ਲੱਖ ਰੁਪਈਆ ਲੈਣਾ ਸੀਗਾ, ਪਰ ਉਹ ਜਿਹਨੇ ਸਾਨੂੰ ਦੱਸ ਪਾਈ ਵੀਰ ਨੇ, ਉਹ ਕਹਿੰਦਾ ਨਹੀਂ ਵੀਰ ਚਲੋ ਮੇਰੀ ਵੀ ਮੰਨ ਲਓ, ਚੱਲ ਆਪਾਂ 50,000 ਰੁਪਏ, ਮੈਂ ਅੜ ਗਿਆ ਸੀਗਾ ਲੱਖ ਰੁਪਈਏ ਤੇ, ਜਾਂ ਕਾਰਵਾਈ ਕਰਾਉਣੀ ਆ ਜਾਂ ਲੱਖ ਰੁਪਈਆ ਲੈਣਾ ਵਾ। ਚਲੋ ਉਹ 50,000 ਤੇ ਗੱਲ ਆਣ ਕੇ ਮੁੱਕੀ ਵੀ ਉਹ ਪਿੰਡ ਵੀਰ ਕਹਿੰਦਾ ਵੀ ਨਹੀਂ ਯਾਰ ਆਪਾਂ ਇੰਨੇ ਕੁ ਠੀਕ ਆ। ਹੁਣ ਬੇਨਤੀ ਇਹ ਹੈ ਕਿ ਉਹ 50,000 ਰੁਪਈਆ ਸੀ ਉਸ ਗੁੱਜਰ ਤੋਂ ਲੈ ਕੇ ਤੇ ਸਰਪੰਚ ਨੂੰ ਦੇ ਦਿੱਤਾ ਸੀ, ਉਹਨਾਂ ਦੇ ਨੂੰ ਫੜਾਤਾ ਸੀ। ਉਹਦੀ ਵੀਡੀਓ ਵੀ ਮੇਰੇ ਤੋਂ ਹੈਗੀ ਆ, ਕਾਗਜ਼ ਵੀ ਹੈਗਾ ਮੇਰੇ ਕੋਲ। ਹੁਣ ਤੁਸੀਂ ਮੇਰੇ ਨਾਲ ਸਵੇਰੇ ਚੱਲਣਾ ਵਾ ਉੱਥੇ, ਠੀਕ ਹੈ ਜੀ, ਕਿਉਂਕਿ ਉਹ ਪੰਚਾਇਤ ਨਾਲ ਖੜੀ ਹੋਊਗੀ, ਵੀ ਸਿਆਣੇ ਬੰਦੇ ਨਾਲ ਖੜੇ ਹੋਣਗੇ, ਨਹੀਂ ਤਾਂ ਉੱਦਾਂ ਉਹਨਾਂ ਨੇ ਖੇਖਣ ਕਰਨੇ ਆ ਪੈਸੇ ਦੇਣ ਲੱਗਿਆ ਹੁਣ, ਠੀਕ ਹੈ ਨਾ।
ਹਾਂ ਹਾਂ
ਸਰਪੰਚ ਨੇ ਆਖਣਾ ਉਹ ਆਏ ਨਹੀਂ ਆ, ਤੁਸੀਂ ਜਾਣ ਕੇ ਕੋਈ ਲੈਣ ਦਾ ਵਾ, ਹਨਾ। ਤੁਸੀਂ ਆਪ ਚੱਲਣਾ ਵਾ ਸਵੇਰੇ, ਤੁਸੀਂ ਮੇਰੇ ਕੋਲ ਆ ਜਾਓ, ਆਪਣੇ ਮਰਾਣੇ ਆ ਜਾਓ, ਆਪਾਂ ਉੱਥੇ ਹਨਾ 10 ਵਜੇ 8 ਵਜੇ 10 ਵਜੇ ਤੱਕ ਆ ਜਾਓ। ਹਾਂ ਤੇ ਆਪਾਂ ਉਹਨਾਂ ਨੂੰ ਫੋਨ ਲਾ ਦਿੰਦੇ ਆ ਵੀ ਸਵੇਰੇ ਤੁਸੀਂ ਜਾਇਓ ਨਾ ਕਿਤੇ, ਹਨਾ ਜੀ। ਮੈਂ ਫੋਨ ਲਾ ਦੇਣਾ ਵੀ ਸਵੇਰੇ ਕਿਤੇ ਜਾਇਓ ਨਾ, ਸਰਪੰਚ ਸਾਹਿਬ ਨੂੰ ਮਿਲਾ ਦੇਣਾ। ਤੇ ਆਪਾਂ ਥੋੜਾ ਬਹੁਤਾ ਨਾ ਉਹਨਾਂ ਤੇ ਵੀ ਆਪਾਂ ਸਕੰਜਾ ਕੱਸੀਏ, ਪਹਿਲਾਂ ਤਾਂ
ਠੀਕ ਹੋਣਾ ਥੋੜਾ ਕੰਮ ਗਾਂਹ
ਨਹੀਂ ਉਹਨਾਂ ਤੇ ਕੱਸਣ
ਉਹਦੇ ਲਈ ਚੱਲੀਏ।
ਉਹ ਕਰੇ ਨਾ ਕੋਈ
ਵਾਲਾ ਬਈ,
ਹਾਂ
ਗਾਂਹ ਵੀ ਨੱਥ ਪਵੇ ਲੋਕਾਂ
ਉਹਨਾਂ ਤੇ ਸਕੰਜਾ ਕੱਸਣ ਵਾਲਾ, ਬਿਲਕੁਲ ਕੱਸਣ ਵਾਲਾ।
ਹਾਂ ਸਕੰਜਾ ਕੱਸੀਏ ਹਨਾ, ਕਿਉਂਕਿ ਇਹ ਵਿਚਾਰੇ ਇਹੋ ਜਿਹੇ ਮੰਦਬੁੱਧੀਆਂ ਨੂੰ ਇਹਨੂੰ ਛੱਡ ਦਿੱਤਾ ਕਿਤਾ ਹੋਰ ਕਿਹਨੂੰ ਨਾ ਫੜ ਲੈਣ।
ਬਹੁਤ ਹੀ ਉਹ ਬਾਰਡਰ ਏਰੀਏ 'ਚ ਬਹੁਤ ਇਹੋ ਜਿਹਾ ਕੋਈ।
ਹਾਂ ਏਦਾਂ ਹੀ ਤੁਰੇ ਫਿਰੇ ਜਾਂਦੇ ਫੜ ਲੈਂਦੇ ਆ।
ਪੰਮੇ ਆ ਇੱਧਰ ਵੇਖੀਏ ਤੈਨੂੰ ਸਿਆਂਦਾ।
ਹਾਂ ਹਾਂ ਅੱਛਾ ਭਰਾ ਵਾ,
ਉਹ ਵੱਡਾ ਸਾਡੇ ਨਾਲੋਂ ਜੀ। ਹਾਂ, ਉਹ ਵੱਡਾ।
ਹਾਂ ਭਰਾ
ਅੱਛਾ ਇਹਦਾ ਵੱਡਾ ਭਰਾ।
ਹਾਂ, ਤਿੰਨ ਭਰਾ ਜੀ ਅਸੀਂ।
ਤੁਸੀਂ ਲਾਗੇ ਖਲੋ ਜਾਓ, ਇੱਕ ਮਿੰਟ, ਇੱਕ ਮਿੰਟ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ।
ਇਹ ਤਿੰਨ ਭਰਾ ਜੀ ਅਸੀਂ।
ਇਹ ਤੇਰਾ ਵੀਰਾ ਕਿਹੜਾ ਵਾ? ਪੰਮਾ ਕਿਹੜਾ ਵਾ? ਇਹਨਾਂ ਚ ਦੱਸ ਪੰਮਾ ਕੌਣ ਆ? ਹੈਂ ਕਿਹੜਾ ਵਾ ਦੱਸ ਕੌਣ ਆ? ਉਹਨੂੰ ਜੱਫੀ ਪਾ ਪੰਮੇ ਨੂੰ, ਜੱਫੀ ਪਾ ਪੰਮੇ ਨੂੰ। ਕਿਹੜਾ ਪੰਮਾ ਆ ਵਾ?
ਆ ਜਾ।
ਪਾ ਫਿਰ ਜੱਫੀ ਤੇ ਪਾ ਉਹਨੂੰ, ਹਾਂ ਕਰ, ਪਾ ਜੱਫੀ ਉਹਨੂੰ। ਦੱਸ ਕਿਹੜਾ ਪੰਮਾ, ਕਿਹੜਾ ਪੰਮਾ?
ਸਾਰਿਆਂ ਨੂੰ ਤਾਂ ਮਿਲਿਆ ਉਹ।
ਹਾਂ ਕਿਹੜਾ ਵਾ ਪੰਮਾ? ਦੱਸ ਕੌਣ ਆ ਪੰਮਾ? ਕਿੱਥੇ ਆ ਤੇਰਾ ਵੱਡਾ ਭਰਾ, ਕਿੱਥੇ ਆ? ਹੈਂ ਹਾਂ, ਤੁਸੀਂ ਕੌਣ ਭੈਣ? ਇਹ ਕੀ ਲੱਗਦੇ?
ਭਰਜਾਈ ਲੱਗਦੀ ਆ।
ਇਹ ਭਰਜਾਈ ਆ।
ਅੱਛਾ, ਭਰਜਾਈ ਆ। ਵੇਖ ਲਾ, ਭਰਜਾਈ ਪਛਾਣ ਲਈ।
ਲਿੱਸਾ ਯਾਰ, ਕੀ ਪਤਾ ਗੁੱਟ ਮਾਰ ਕਿੰਨੀ ਕੋਈ ਕਿੰਨਾ ਕੁ ਕੰਮ।
ਇਹ ਤੇ ਨਾ ਰਾਤ ਜਦੋਂ ਉਹ ਵੀਰ ਨੂੰ ਛਡਾਉਣ ਗਿਆ ਸੀ ਨਾ, ਇਕੱਲਾ ਹੀ ਚਲੇ ਗਿਆ ਸੀ ਪਹਿਲਾਂ ਵੀਰ, ਤੇ ਉਦੋਂ ਤੇ ਗੋਹੇ ਨਾਲ ਲੇਥੂ ਪੇਥੂ ਹੋਇਆ ਸੀਗਾ। ਉਹ ਤੋਂ ਉਹਨਾਂ ਨੇ ਜਦੋਂ ਪਤਾ ਲੱਗ ਗਿਆ ਵੀ ਹੁਣ ਇਹਦੇ ਵਾਰਸ ਆਏ ਨੇ, ਛਡਾਉਣ ਆਏ ਨਾ, ਫਿਰ ਉਹਨੂੰ ਨਵਾਇਆ ਧਵਾਇਆ।
ਆਏ ਕੋਈ ਕੱਢ ਕੱਢਿਆ ਹੋਇਆ ਨਾ ਦਾ।
ਹਾਂ,
ਨਹੀਂ, ਪੰਮੇ ਨੂੰ ਪਛਾਣ ਤਾਂ ਰੱਖਦੀ ਉਹਨੇ।
ਵਾਹਿਗੁਰੂ। ਜਾਣਾ ਸਾਡੇ ਨਾਲ? ਉਹ ਹੱਦ ਹੋ ਗਈ ਤੇਰੇ ਵਾਲੀ,
ਨਹੀਂ ਜਾਣਾ
ਵਾਈ ਨਹੀਂ ਜਾ ਰਹੀ ਆ।
ਉਹਨੇ ਆਂਦਾ ਬਸ।
ਮੈਂ ਤੇ ਮਿਲਾਉਣ ਹੀ ਲੈ ਕੇ ਆਇਆ ਤੈਨੂੰ ਘਰੇ। ਚੱਲੀਏ ਆਪਾਂ ਹੁਣ ਵਾਪਸ ਉਹਦੇ ਕੋਲ, ਚੱਲੀਏ ਗੁੱਜਰ ਕੋਲ।
ਚੱਲਣਾ ਆਪਾਂ
ਹੈਂ,
ਮਾਸਟਰ ਕੋਲ ਜਾਣਾ।
ਜਾਣਾ ਨਹੀਂ ਮਾਸਟਰ ਕੋਲ? ਹੈਂ, ਆਉਣ ਲੱਗੇ ਵੀ ਹਜੇ ਤੇ ਉਹਦੇ ਤੇ ਜੀ ਨੂੰ ਕੁਛ ਹੁੰਦਾ ਸੀ ਕਿ ਮੇਰੇ ਕੋਲ ਬੰਦਾ ਲੈ ਚੱਲੇ ਆ।
ਮਗਰੋਂ ਜਦੋਂ ਤੁਸੀਂ ਆ ਗਏ ਨਾ ਪੁੱਤ ਇਹਨਾਂ ਕੋਲ, ਫੇਰ ਉਹਨਾਂ ਨੇ ਇਹਦੇ ਨਹੁੰ ਨੂੰ ਕੱਟੇ ਗੋਹਾ ਗਾ ਕੱਢ ਕੇ ਨਹੁੰ
ਹਾਂ,
ਉਹਨਾਂ ਨੂੰ ਪਤਾ
ਨੂੰ,
ਫੇਰ ਹੀ ਮਾਤਾ ਕੀਤਾ
ਲੱਗ ਗਿਆ ਸੀ ਅਸੀਂ ਆਉਣਾ
ਹਾਂ ਵੀ ਇਹਦਾ
ਉਹਨਾਂ ਨੇ।
ਵਾ, ਇਹ ਨਵਾਇਆ ਨੂੰ ਹੋਇਆ ਇਹਨੂੰ, ਉਹਨਾਂ ਨੂੰ ਪਤਾ ਲੱਗ ਗਿਆ ਸੀ ਇਹਨਾਂ ਆਉਣਾ।
ਵਾਰਸ ਮਗਰ। ਹਾਂ, ਪੈਰਾਂ ਦੇ ਕੱਟੇ, ਹੱਥਾਂ ਦੇ ਕੱਟੇ, ਫਿਰ ਉਵੇਂ ਪਤਾ ਲੱਗਦਾ।
ਚਲੋ ਸ਼ੁਕਰ ਹੈ ਰੱਬ ਦਾ, ਮਿਹਰ ਕੀਤੀ।
ਪਿਓ ਤਾਂ ਮਰ ਗਿਆ, ਲੱਭਦਾ ਹੁਣ ਮਾਂ ਪੁੱਤ ਗੁਜ਼ਾਰਾ ਕਰ ਲੈਣਗੇ।
ਫਿਕਰਾਂ ਜੀ ਮਰ ਗਿਆ।
ਚਲੋ ਚਲੋ।
ਹੋਰ ਇਹਨੂੰ ਲੱਭਦਾ ਹੀ ਮੁੱਕ ਗਿਆ।
ਅੱਛਾ
ਪੂਲੇ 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 ਕਰਦਾ ਹੀ
ਜਿੱਥੇ ਕਿਤੇ ਆਵਾਜ਼ ਦਵਾਉਣੀ ਵਿਚਾਰੇ ਨੇ ਹਨਾ,
ਲਾਗੇ ਲਾਗੇ ਦਾ ਬਾਬਾ ਜੀ ਆ ਨਾਲ ਹੀ ਆ ਮੇਰਾ ਘਰ।
ਆਈ ਕੋਈ ਪਿੰਡ ਨਹੀਂ ਛੱਡਿਆ,
ਅੱਛਾ
ਮੈਨੂੰ ਕਹਿੰਦਾ ਪੁੱਤ ਮੋਟਰਸਾਈਕਲ ਲੈ ਕੇ ਆਓ,
ਕੋਈ ਪਿੰਡ ਨਹੀਂ ਛੱਡਿਆ। ਆਈ ਇਕੱਠੇ
ਅੱਛਾ
ਜਾਣਾ ਪੂਨਾ ਲੱਭਿਆ।
ਆਪਾਂ ਲੱਭਣ ਜਾਣਾ ਬੰਦੇ ਨੂੰ।
ਅੱਛਾ
ਤੇ ਅਸੀਂ ਜਾਣਾ ਤੇ ਲਾਗੇ ਲਾਗੇ ਗੇੜਾ ਕੱਢਣਾ, ਕਿਤੇ ਫਰੀਦਕੋਟ ਦੱਸ ਪੈ ਜਾਣੀ, ਕਿਤੇ ਮੋਗੇ ਏਰੀਏ 'ਚ ਜਾ ਕੇ ਆਉਣਾ। ਅਸੀਂ ਜਿੱਥੇ ਵੀ ਸਾਨੂੰ ਦੱਸ ਪੈਣੀ, ਅਸੀਂ ਉੱਥੇ ਹੀ ਜਾਣਾ।
ਬਾਕੀ ਇਹਦੇ ਕੋਲੇ ਸੀ ਨਾ ਬਜ਼ੁਰਗ ਕੋਲੇ, ਉਹ ਲੈ ਕੇ ਨਾਲ ਹੀ ਜਾ ਵੜਦਾ ਸੀਗਾ।
ਅਸੀਂ ਭਾਲਦੇ ਭੂਲਦੇ ਰਹੇ, ਨਹੀਂ ਸਾਨੂੰ।
ਫੜਾ ਐਂ ਫੜਾ ਦਿੰਦਾ ਸੀ ਆਧਾਰ ਕਾਰਡ ਫੜਾ ਤੀ, ਫੋਟੋ ਫੜਾ ਤੀ।
ਇੱਕ ਤਾਂ ਇਹਨਾਂ ਊਂ ਹੀ ਸੀਗਾ ਮੁੰਡਾ ਆ, ਜ਼ਿਮੀਂਦਾਰ
ਅੱਛਾ
ਫੋਟੋਆਂ ਵੀ ਬਹੁਤ
ਸੀਗੇ, ਕੋਈ ਪੱਠੇ
ਇਹਦਾ ਬਣਿਆ ਹੈ ਸੀ
ਲਾਈਆਂ ਸੀ ਇਹਦੇ।
ਪੁੱਠੇ ਪਾਉਂਦਾ ਸੀਗਾ।
ਪਹਿਲੋਂ, ਬਣਿਆ ਹੈ ਸੀ ਇਹਦਾ
ਅਸੀਂ ਉੱਥੇ ਜਾ ਕੇ ਇਨਕੁਆਇਰੀ ਕੀਤੀ, ਪਹਿਲਾਂ ਤਾਂ ਸਾਡੇ ਗਲ ਪੈ ਗਏ, ਫਿਰ ਅਸੀਂ ਸਰਪੰਚ ਨੂੰ ਲਿਆ ਨਾਲ।
ਅੱਛਾ।
ਆਧਾਰ ਕਾਰਡ ਜੇ ਬਣਿਆ ਫਿਰ ਤਾਂ ਨਿਕਲ ਜੂ, ਉਹ ਜਾਂ
ਅਸੀਂ ਜਾ ਕੇ ਜਦੋਂ ਦੇਖਿਆ, ਅਸੀਂ ਆਖਿਆ ਨਹੀਂ ਇਹ ਬੰਦਾ।
ਇਹ ਲੁਕੋ ਦਿੰਦੇ ਸੀ ਜਦੋਂ ਲੈਣ ਜਾਂਦੇ ਸੀ।
ਫਿੰਗਰ ਲੱਗੀ ਹੋਣੀ ਜਾਂ ਆਈਸ ਪ੍ਰੈਟ ਲਾਉਂਦਾ ਹੋਣਾ ਉੱਤੇ।
ਮਾਤਾ ਜੀ, ਇਹਨੂੰ ਵੀ ਅਸੀਂ ਨਾ ਇਹ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵਾਂ। ਇਹ ਭਾਜੀ ਫੜਿਆ ਜਾ ਪਠਾਨਕੋਟ ਦੇ ਕੋਲੋਂ, ਪਿੰਡ ਵਾ ਅਖਰੋਟਾ, ਪੂਰਾ ਜੰਮੂ ਰਹਿ ਉੱਥੋਂ ਰਹਿ ਜਾਂਦਾ, ਬਾਰਡਰ ਹੀ ਰਹਿ ਆ ਜਾਂਦਾ ਕਿ।
ਪਠਾਨ ਦੇ ਉਹ ਬਾਰਡਰ ਤੇ।
ਹਾਂ, ਉਹ ਪਤਾ ਨਹੀਂ ਕਿੱਥੋਂ ਲੈ ਕੇ ਆਏ, ਨਹੀਂ ਮੈਨੂੰ ਪਤਾ।
ਉਹ ਕਿਹੜੇ ਏਰੀਏ ਚੋਂ ਇਹਨੂੰ ਲੈ ਕੇ ਗਏ ਸੀ?
ਉਹ ਆਪ ਦੱਸਦਾ ਵਾ ਕਿ ਮੈਂ ਇਹਨੂੰ ਸਾਲ ਇੱਕ ਪਹਿਲਾਂ ਜੰਮੂ ਚੋਂ ਲੈਂਦਾ। ਹੁਣ ਇਹ ਨਹੀਂ ਵੀ ਸਾਲ ਇੱਕ ਹੋ ਗਿਆ ਜਾਂ ਜ਼ਿਆਦਾ ਚਿਰ ਹੋ ਗਿਆ, ਸਾਲ ਤੇ ਮੰਨਦਾ ਵਾ ਨਾ ਉਹ ਤੇ।
ਮੌਤ।